ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇਹਦੇ ਵਿੱਚ ਜਿਹੜੀ ਅੱਜ ਮੀਟਿੰਗ ਦੇ ਵਿੱਚ ਅਸੀਂ ਜੋ ਫੈਸਲਾ ਲਿਆ ਹੈਗਾ, ਉਹਦੇ ਸੰਬੰਧ ਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪਰਸੋਂ ਜਿਹੜਾ ਸ਼ੁਭਕਰਨ ਦਾ ਭੋਗ ਹੈ, ਉਥੇ ਜਨਤਕ ਇਕੱਠ ਹੋਏਗਾ ਵੱਡਾ, ਔਰ ਉਸ ਇਕੱਠ ਦੇ ਵਿੱਚ ਜਿਹੜੇ ਅਗਲੀਆਂ ਕਾਲਾਂ ਹੈਗੀਆਂ ਉਹਦੇ ਬਾਰੇ ਉਹ ਜਨਤਕ ਇਕੱਠ ਦੇ ਵਿੱਚ ਦੱਸਿਆ ਜਾਏਗਾ, ਤਾਂ ਕਿ ਉੱਥੇ ਭਰਵਾਂ ਇਕੱਠ ਹੋਊਗਾ ਤੇ ਉਹ ਪ੍ਰਭਾਵਸ਼ਾਲੀ ਹੋਵੇ। ਸੋ ਜੋ ਅੱਜ ਦਾ ਐਲਾਨ ਕਰਨਾ ਹੈ, ਉਹ ਮੈਂ ਮੇਰੇ ਨਾਲ ਸਾਥੀ ਬੈਠੇ ਨੇ ਲੌਂਗੋਵਾਲ ਸਾਹਿਬ, ਕਿਉਂਕਿ ਸਾਰੇ ਸਾਥੀ ਬੈਠੇ ਨੇ, ਪਰਮਜੀਤ ਜੀ ਨੇ ਮੱਧ ਪ੍ਰਦੇਸ਼ ਤੋਂ, ਰਾਜਸਥਾਨ ਤੋਂ ਰਣਜੀਤ ਰਾਜੂ ਜੀ ਨੇ, ਸੋ ਜਸਵਿੰਦਰ ਸਿੰਘ ਲੌਂਗੋਵਾਲ ਨੇ, ਮੇਰੇ ਨਾਲ ਬਲਦੇਵ ਸਿੰਘ ਜੀਰਾ ਜੀ ਨੇ ਤੇ ਸਾਥੀ ਮਨਜੀਤ ਸਿੰਘ ਘੁਮਾਣ ਬੈਠੇ ਨੇ। ਸੋ ਮੈਂ ਬੇਨਤੀ ਕਰਾਂਗਾ ਲੌਂਗੋਵਾਲ ਸਾਹਿਬ ਨੂੰ।
ਜਿਸ ਤਰ੍ਹਾਂ ਅੱਜ ਦੀ ਪ੍ਰੈਸ ਕਾਨਫਰੰਸ ਦੀ ਗੱਲ ਹੈਗੀ ਹੈ, ਵਿਸ਼ੇਸ਼ ਤੌਰ ਤੇ ਅੱਜ ਦਾ ਮੁੱਖ ਏਜੰਡੇ ਦੇ ਤੌਰ ਤੇ ਆਪਾਂ ਗੱਲ ਕਰੀਏ, ਦੋਨੇ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ, ਐਸਕੇਐਮ ਗੈਰ ਰਾਜਨੀਤਿਕ ਵੱਲੋਂ ਕਾਫੀ ਲੰਮੀਆਂ ਚੌੜੀਆਂ ਮੀਟਿੰਗਾਂ ਕਰਨ ਤੋਂ ਬਾਅਦ, ਕਿਉਂਕਿ ਜਿਸ ਤਰ੍ਹਾਂ ਦਾ ਸਾਡੇ ਉੱਤੇ ਇੱਕ ਉਹ ਦਿਨ ਤੇ ਦੌਰ ਚੱਲ ਰਿਹਾ ਸੀ, ਯਾਨੀ ਅਸੀਂ ਲਗਾਤਾਰ ਸਦਮੇ ਦੇ ਨਾਲ ਸਾਰੇ ਜੂਝ ਰਹੇ ਸੀ। ਸਾਡਾ ਨੌਜਵਾਨ ਸ਼ੁਭਕਰਨ ਸਿੰਘ, ਜਿਨ੍ਹਾਂ ਦੀ ਸਰਕਾਰ ਦੀ ਗੋਲੀ ਦੇ ਨਾਲ ਮੌਤ ਹੋ ਗਈ ਸੀ ਤੇ ਅਸੀਂ ਲਗਾਤਾਰ ਉਸ ਜ਼ਬਰ ਨੂੰ ਝੱਲ ਰਹੇ ਸੀ। ਉਹਨਾਂ ਦੀ ਲਗਾਤਾਰ ਡੈੱਡ ਬੋਡੀ ਹਫ਼ਤਾ ਭਰ ਹਸਪਤਾਲ ਦੇ ਵਿੱਚ ਮੋਰਚਰੀ ਦੇ ਵਿੱਚ ਪਈ ਰਹੀ। ਸੋ ਉਹਨਾਂ ਦਾ ਕੱਲ ਸੰਸਕਾਰ ਸੀ। ਸੰਸਕਾਰ ਤੋਂ ਬਾਅਦ 3 ਤਰੀਕ ਦਾ ਭੋਗ ਸਮਾਗਮ ਜਿਹੜਾ ਰੱਖਿਆ ਹੈਗਾ, ਉਸ ਕਰਕੇ ਸਾਰੀਆਂ ਲੀਡਰਸ਼ਿਪ ਤੇ ਵਜਨ ਤੇ ਜ਼ਿੰਮੇਵਾਰੀਆਂ ਜਿਹੜੀਆਂ ਵਧੀਆਂ ਹੋਈਆਂ ਸੀ। ਇਸ ਜ਼ਿੰਮੇਵਾਰੀਆਂ ਦੇ ਬਾਵਜੂਦ ਅਸੀਂ ਨੇ ਫਿਰ ਵੀ ਵਿਚਾਰ ਚਰਚਾ ਕਰਕੇ ਅੱਜ ਸਾਰਿਆਂ ਨਾਲ, ਥੱਲੇ ਤੱਕ ਲੋਕਾਂ ਨਾਲ ਜਿਹੜਾ ਰਾਬਤਾ ਕਰਨ ਤੋਂ ਬਾਅਦ ਜਿਹੜੀ ਵਿਚਾਰ ਚਰਚਾ ਸਿੱਟਾ ਕੱਢ ਕੇ ਇਹ ਸਿੱਟੇ ਤੇ ਪੁੱਜਿਆ, ਕਿਉਂਕਿ ਬੜੀ ਬੇਸਬਰੀ ਦੇ ਨਾਲ ਉਡੀਕ ਸੀ। ਦੋਨੇ ਮੋਰਚੇ ਜਿਹੜੇ ਲੱਗੇ ਹੋਏ ਐ ਦੋਨੇ ਬਾਰਡਰਾਂ ਤੇ, ਭਾਵੇਂ ਸ਼ੰਭੂ ਤੇ ਕਿਸਾਨ ਬੈਠੇ ਆ, ਭਾਵੇਂ ਖਨੌਰੀ ਬੈਠੇ ਆ, ਭਾਵੇਂ ਵੱਖ-ਵੱਖ ਧਰਨਿਆਂ ਤੇ ਇਸ ਅੰਦੋਲਨ ਨਾਲ ਜੁੜੇ ਲੋਕ ਸੀ ਜਿਹੜੇ, ਉਹ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਸੀ ਕਿ ਅਗਲੇ ਪ੍ਰੋਗਰਾਮਾਂ ਦਾ ਕੀ ਐਲਾਨ ਹੋਵੇਗਾ, ਤੇ ਵਾਰ-ਵਾਰ ਪ੍ਰੈਸ ਵਾਲੇ ਵੀ ਸਾਨੂੰ ਸਵਾਲ ਕਰ ਰਹੇ ਸੀ। ਸੋ ਕਾਫੀ ਚਰਚਾ ਤੋਂ ਬਾਅਦ ਅਸੀਂ ਇਸ ਸਿੱਟੇ ਤੇ ਪੁੱਜੇ ਹਾਂ ਕਿ ਕੇਂਦਰ ਸਰਕਾਰ ਦਾ ਜਿਹੜਾ ਜ਼ਬਰ ਹੈ, ਉਹ ਜ਼ਬਰ ਇੱਕ ਹੁੰਦਾ ਹੈ ਕੋਈ ਅਥਰੂ ਗੈਸ ਦੇ ਗੋਲੇ ਛੱਡ ਤੇ ਕੋਈ ਹਲਕੀ ਫੁਲਕੀ ਲਾਠੀ ਚਾਰਜ ਹੋ ਗਿਆ, ਪਰ ਇਸ ਤਰ੍ਹਾਂ ਦਾ ਜ਼ਬਰ ਦੇਖਣ ਨੂੰ ਮਿਲਿਆ ਕਿ ਸਾਡੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਗੋਲੀਆਂ ਦੇ ਨਾਲ ਸ਼ਹੀਦ ਕਰਨਾ ਤੇ ਇਸ ਤਰ੍ਹਾਂ ਦੀ ਜ਼ਹਿਰੀਲੀ ਗੈਸ ਜਿਹਦੇ ਨਾਲ ਹਾਰਟ ਅਟੈਕ ਵਰਗੀਆਂ ਸਮੱਸਿਆਵਾਂ ਸਾਡੇ ਇਹ ਕਿਸਾਨ ਭਰਾਵਾਂ ਨੂੰ ਬਾਰਡਰਾਂ ਤੇ ਬੈਠਿਆਂ ਨੂੰ ਦੇਖਣ ਨੂੰ ਮਿਲੀਆਂ, ਜਿਨ੍ਹਾਂ ਦੇ ਨਾਲ ਮੌਤਾਂ ਹੋਈਆਂ। ਇਸ ਤਰ੍ਹਾਂ ਦੇ ਜ਼ਬਰ ਨੂੰ ਰੋਕਣ ਲਈ ਤੇ ਸਰਕਾਰ ਦੇ ਉਸ ਇਹ ਜਬਰੀ ਹੱਲੇ ਨੂੰ ਪੁੱਠਾ ਮੋੜਨ ਲਈ ਅਸੀਂ ਫੈਸਲਾ ਲਿਆ ਕਿ ਅਸੀਂ ਉਦੋਂ ਦਿੱਲੀ ਜਾਵਾਂਗੇ ਜਦੋਂ ਸਰਕਾਰ ਇਸ ਜ਼ਬਰ ਤੋਂ ਵਾਪਸ ਮੁੜੂਗੀ। ਇਸ ਜ਼ਬਰ ਤੋਂ ਵਾਪਸ ਮੋੜਨ ਲਈ ਅਸੀਂ ਲੰਮੇ ਦਾ ਤੋਂ ਲੜਾਈ ਸੰਘਰਸ਼ ਇਹਨਾਂ ਦੋਨੇ ਬਾਰਡਰਾਂ ਦੇ ਉੱਤੇ ਬਹਿ ਕੇ ਹੋਰ ਤਿੱਖਾ ਕਰਾਂਗੇ, ਇਹ ਫੈਸਲਾ ਕੀਤਾ ਹੈਗਾ। ਇਸ ਤਿੱਖਾ ਸੰਘਰਸ਼ ਕਰਨ ਦੇ ਐਲਾਨ ਵਜੋਂ ਪਹਿਲਾ ਜਿਹੜਾ ਐਲਾਨ ਅੱਜ ਦੀ ਅਸੀਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਰਨ ਜਾ ਰਹੇ ਹਾਂ, ਅਸੀਂ ਬਾਰਡਰਾਂ ਦੀ ਗਿਣਤੀ ਵਧਾਉਣ ਦਾ ਫੈਸਲਾ ਕੀਤਾ ਹੈਗਾ ਕਿ ਜਿਸ ਤਰ੍ਹਾਂ ਦੋ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਹੈ, ਇਸੇ ਤਰ੍ਹਾਂ ਹੀ ਅਸੀਂ ਦੇਸ਼ ਦੇ ਕਿਸਾਨਾਂ ਨੂੰ ਅਪੀਲ ਕਰਾਂਗੇ ਕਿ ਜਿਹੜੇ ਹੋਰ ਦਿੱਲੀ ਨੂੰ ਆਉਂਦੇ ਰਸਤੇ ਹੈ, ਬਾਰਡਰ ਹੈ, ਉਹਨੂੰ ਵਧਾਉਣ ਦਾ ਫੈਸਲਾ ਲਿਆ ਹੈਗਾ ਦੋਨੋਂ ਮੋਰਚਿਆਂ ਨੇ। ਉਹਦੇ ਵਿੱਚੋਂ ਸਭ ਤੋਂ ਪਹਿਲਾਂ ਅਸੀਂ 3 ਤਰੀਕ ਨੂੰ ਜਿਹੜਾ ਭੋਗ ਸਮਾਗਮ ਹੈ ਸ਼ੁਭਕਰਨ ਸਿੰਘ ਦਾ, ਉਸ ਤੋਂ ਬਾਅਦ ਡੱਬਵਾਲੀ ਬਾਰਡਰ ਤੋਂ ਅਸੀਂ ਬਾਰਡਰਾਂ ਦੇ ਵਿੱਚ ਵਾਧਾ ਕਰਨ ਦਾ ਫੈਸਲਾ ਕੀਤਾ ਹੈਗਾ, ਜਿਹ 'ਚ ਵੱਡੀ ਗਿਣਤੀ ਕਿਸਾਨ ਨੇ ਜਿਹੜੇ ਉਹ ਉਹਨਾਂ ਬਾਰਡਰਾਂ ਤੇ, ਜਿਵੇਂ ਇੱਥੇ ਕਿਸਾਨ ਬੈਠੇ ਆ, ਉੱਥੇ ਜੇ ਸਰਕਾਰ ਉਹਨਾਂ ਨੂੰ ਰੋਕੂਗੀ ਤਾਂ ਉੱਥੇ ਰੋਕਣਗੇ। ਫੈਸਲਾ ਜਦੋਂ ਅਗਲਾ ਕੋਈ ਐਲਾਨ ਹੋਊਗਾ ਤਾਂ ਉਹ ਇੱਕੋ ਦਮ ਸਾਰੇ ਥਾਵਾਂ ਤੇ ਹੋ ਸਕਦਾ ਹੈ, ਇਹ ਗੱਲ ਹੈਗੀ ਹੈ। ਦੂਜਾ ਜਿਹੜਾ ਹੋਰ ਕਈ ਪ੍ਰੋਗਰਾਮ ਲੈ ਕੇ ਹੈ, ਇਕੱਲੇ ਇਸ ਪ੍ਰੋਗਰਾਮਾਂ ਤੱਕ ਅਸੀਂ ਸੀਮਤ ਨਹੀਂ, ਉਹਨਾਂ ਪ੍ਰੋਗਰਾਮਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਐਲਾਨ ਸਾਡੇ ਉਸ ਸ਼ਹੀਦ ਸ਼ੁਭਕਰਨ ਦੇ ਭੋਗ ਸਮਾਗਮ ਦੇ ਉੱਤੇ ਅਹਿਦ ਲੈ ਕੇ ਕਿ ਜਿਹੜੀਆਂ ਮੰਗਾਂ ਤੇ ਜਿਹੜੇ ਮਸਲਿਆਂ ਖਾਤਰ ਸ਼ੁਭਕਰਨ ਸਾਥੋਂ ਸਾਡੀਆਂ ਰਾਜ ਕਰਦੀਆਂ ਸਰਕਾਰਾਂ ਨੇ ਖੋਹ ਲਿਆ, ਉਹਦੇ ਤੱਕ ਅਸੀਂ ਕਿੱਡੀ ਲੰਬੀ ਲੜਾਈ ਲੜਨ ਲਈ ਤਿਆਰ ਬਰ ਤਿਆਰ ਹਾਂ। ਉੱਥੇ ਤੱਕ ਜਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਤੇ ਮਸਲੇ ਪੂਰੇ ਨਹੀਂ ਹੋ ਜਾਂਦੇ। ਉਸ ਦਿਨ ਵੱਡਾ ਇਕੱਠ, ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਹਜ਼ਾਰਾਂ ਲੱਖਾਂ ਤੱਕ ਵੀ ਇਕੱਠ ਹੋ ਜਾ ਸਕਦਾ ਹੈ, ਉਹ ਵੱਡੇ ਇਕੱਠ 'ਚ ਦੇਸ਼ ਦੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਤਕੜੇ ਹੋਵੋ। ਇਹ ਸਰਕਾਰ ਦਾ ਜਵਾਬ ਜਿਹੜਾ ਸਾਡੇ ਤੇ ਜ਼ਬਰ ਢਾਲਿਆ ਉਹ ਵੀ, ਤੇ ਜਿਹੜਾ ਲੰਬੇ ਸਮੇਂ ਤੋਂ ਸਾਡੇ ਦੇਸ਼ ਦੀ ਕਿਸਾਨੀ ਆਰਥਿਕ ਸੰਕਟਾਂ ਦੇ ਨਾਲ ਜੂਝ ਰਹੀ ਹੈ, ਇਹ ਗੰਭੀਰ ਸੰਕਟਾਂ ਚੋਂ ਨਿਕਲਣ ਲਈ ਇਕਜੁੱਟ ਹੋ ਕੇ ਵੱਡਾ ਹੰਭਲਾ ਮਾਰਨ ਦੇ ਐਲਾਨ ਉੱਥੋਂ ਹੋਣਗੇ। ਉਹ ਇਸ ਤਰ੍ਹਾਂ ਦੇ ਐਲਾਨ ਹੋਣਗੇ, ਸਰਕਾਰ ਨੂੰ ਸਾਡੀਆਂ ਮੰਗਾਂ ਮਨਾਉਣ ਲਈ ਅਸੀਂ ਮਜਬੂਰ ਕਰਾਂਗੇ।
ਇੱਕ
ਬਲਦੇਵ ਜੀ ਰਾਜ।
ਕੱਲ ਨੌਜਵਾਨਾਂ ਦਾ ਵੱਡਾ ਜਥਾ ਤੇ ਪੰਜਾਬੀ ਕਲਾਕਾਰ ਜਿਨ੍ਹਾਂ ਨੇ ਆਪਣੇ ਪਿਛਲੇ ਦਿੱਲੀ ਮੋਰਚੇ ਦੇ ਵਿੱਚ ਵੀ ਆਪਾਂ ਨੂੰ ਬਹੁਤ ਸਹਿਯੋਗ ਦਿੱਤਾ ਸੀ, ਉਹ ਚੰਡੀਗੜ੍ਹ ਤੋਂ ਚੱਲ ਕੇ, ਮੋਹਾਲੀ ਤੋਂ ਚੱਲ ਕੇ ਕੱਲ ਬਹੁਤ ਵੱਡੇ ਪੱਧਰ ਤੇ ਇੱਥੇ ਆਪਣੇ ਮੋਰਚੇ 'ਚ ਪਹੁੰਚ ਰਹੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਅਗਲੀ ਗੱਲ ਇਹ ਵੀ ਇਹ ਬਾਰਡਰ ਖੋਲ੍ਹਣ ਵਾਲਾ ਜਿਹੜਾ ਉਹ ਡੱਬਵਾਲੀ ਤੋਂ ਸਿਰਫ ਸ਼ੁਰੂਆਤ ਕਰ ਰਹੇ ਹਾਂ ਅਸੀਂ। ਉਸ ਤੋਂ ਗਾਂਹ ਵੱਖ-ਵੱਖ ਸੂਬਿਆਂ ਦੇ ਵਿੱਚੋਂ ਲਗਾਤਾਰ ਸਾਡੀ ਗੱਲਬਾਤ ਜਾਰੀ ਆ। ਜਿਵੇਂ ਪਿਛਲੇ ਅੰਦੋਲਨ ਦੇ ਵਿੱਚ ਆਪਾਂ ਕਈ ਬਾਰਡਰਾਂ ਤੇ ਬੈਠੇ ਸੀ, ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਇਹ ਜਿਹੜੇ ਬਾਰਡਰਾਂ ਦੀ ਗਿਣਤੀ ਆ ਹੋਰ ਵਧੂਗੀ।
ਸੋ ਘੋਲ ਲਗਾਤਾਰ ਆਪਣਾ ਫੈਲ ਰਿਹਾ ਵਾ ਤੇ ਚੜ੍ਹਦੀ ਕਲਾ 'ਚ ਆ। ਉਮੀਦ ਕਰਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਾਰਡਰਾਂ ਦੀ ਗਿਣਤੀ ਵੀ ਦੁੱਗਣੀ ਤਿੱਗਣੀ ਹੋ ਜਾਊਗੀ ਤੇ ਜਿਹੜੇ ਆਪਣੇ ਇੱਥੇ ਘੋਲਾਂ ਦੇ ਉੱਤੇ ਜਿਹੜੀ ਗਿਣਤੀ ਆ ਜਿਹੜੀ ਬੈਠੀ ਆ, ਕਿਉਂਕਿ ਬੀਬੀਆਂ ਔਰਤਾਂ ਪਿੱਛੋਂ ਆਪਾਂ ਨੂੰ ਲਗਾਤਾਰ ਕਹਿ ਰਹੀਆਂ ਵੀ ਅਸੀਂ ਆਉਣਾ ਚਾਹੁੰਦੀਆਂ ਵਾ ਮੋਰਚਿਆਂ ਦੇ ਉੱਤੇ। ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਬੜਾ ਵਧੀਆ, ਜਿਵੇਂ ਪਹਿਲਾਂ SinghuBorder ਤੇ ਬਣਿਆ ਸੀਗਾ, ਉਸੇ ਤਰ੍ਹਾਂ ਦਾ ਮਾਹੌਲ ਇੱਥੇ ਬਣ ਗਿਆ। ਸੋ ਇੱਥੇ ਵੀ ਗਿਣਤੀ ਹਜ਼ਾਰਾਂ 'ਚ ਜਾਊਗੀ ਤੇ ਖਨੌਰੀ ਵੀ ਤੇ ਡੱਬਵਾਲੀ ਵੀ, ਉੱਥੇ ਵੀ ਟਰਾਲੀਆਂ ਦੀ ਗਿਣਤੀ ਵੀ, ਆਮ ਲੋਕਾਂ ਦੀ ਗਿਣਤੀ ਵੀ, ਆਂਢ ਗੁਆਂਢ ਪਿੰਡਾਂ ਵਾਲਿਆਂ ਦੀ ਵੀ ਤੇ ਜਿਹੜੇ ਦੂਜੀਆਂ ਸਟੇਟਾਂ 'ਚ ਅਸੀਂ ਲਗਾਤਾਰ ਗੱਲਬਾਤ ਕਰ ਰਹੇ ਹਾਂ, ਉੱਥੇ ਵੀ ਇਹੋ ਜਿਹਾ ਮਾਹੌਲ ਬਣਾਵਾਂਗੇ।
ਰਣਜੀਤ ਰਾਜੂ ਜੀ, ਇੱਕ ਮਿੰਟ ਜੀ,
ਉਹ ਬੋਲ ਲੈਣ ਦੇ, ਫਿਰ ਸਵਾਲ ਕਰ ਲੈਣ।
साथियों, आपने देखा होगा जब भी चंडीगढ़ में सरकार से वार्ता हुई, वार्ता शाम को शुरू करते थे और रात को 2 बजे तक वार्ता चलती थी।
ਬੋਲਣ ਦਿਓ।
उसका क्या उद्देश्य क्या था? भी ताकि इनकी खबर प्रेस में ना आए। और जब आपके प्रिंट मीडिया और इलेक्ट्रॉनिक मीडिया हमारे सामने खड़ा होता था और हम उसमें अनाउंस करेंगे तो कम से कम लोगों को पता चले। उसी तरीके से जब सरकार को पता था 29 तारीख को मोर्चे से बड़ा ऐलान होगा, तो इन्होंने एक दिन पहले रात को शुभकर्ण की एफआईआर दर्ज कर दी। ये एक इनका षड्यंत्र था, हमारे ऐलान को डिरेल करने का इनका एक तरीका था। ये कितने तरीके अपना लें, लेकिन संघर्ष को ये डीरेल नहीं कर सकते। संघर्ष जारी है। जैसे जीरा भाई ने कहा, आने वाले दिनों में बॉर्डर में की वृद्धि होगी। और डबवाली बॉर्डर पर मैं आपको बताना चाहता हूं, आज से आप केवल 2 बॉर्डर का नाम मत लीजिए, आज से 3 बॉर्डर का नाम लेना शुरू कर दिए, शंभू, खनौरी और डबवाली। क्योंकि डबवाली पर भी किसान अपने स्तर पर डटे हुए हैं। किसान वहां बैठे, जसवीर सिंह भट्टी जी हमारे सिरसा के लीडर हैं, वो उनको संभाल रहे हैं, वहां बैठे हुए हैं। इसके आगे मैं आपके माध्यम से पूरे देश को बताना चाहता हूं, कुछ लोग कहते हैं किसान, मजदूर, आदिवासी ये बिना मतलब से खाली फ्री घूम रहे हैं, जमीन कहीं नहीं जाएगी, जमीन यही रहेगी। मैं बताना चाहता हूं, हमारे स्टेट राजस्थान में किसान घर सोया होता है और डीआरटीए कोर्ट के थ्रू जयपुर बैठकर ऑनलाइन नीलामी कर दी जाती है और तहसीलदार हाथों हाथ इंतकाल कर देता है और किसान को पता भी नहीं होता मैं जमीन का मालिक नहीं रहा। और उससे बड़ा षड्यंत्र क्या है, एक भूमाफिया है पूरा जो प्रशासन और साथ मिला हुआ है। 4 करोड़ की प्रॉपर्टी, बैंक का 36 लाख भुगतान करना था, सेटलमेंट करके भूमाफिया ने बैंक था, यानी कि सरकार का एक बहुत बड़ा षड्यंत्र चल रहा है किसानों की जमीन लेने का। हमारी मांग क्या है, अगर वो बैंक, वो कोर्ट किसान को बुलाती, किसान को बिठाती तो किसान भी सेटलमेंट करता, अपना घर का सोना बेचता, प्लॉट बेचता, कोई 2-4 बीघे जमीन बेचता। 4 करोड़ की जमीन 25 लाख में कभी नहीं देता। ये बहुत बड़ा षड्यंत्र।
षड्यंत्र देश भर में चल रहा है। इसलिए मेरा निवेदन है कि जो लोग कह रहे हैं जमीन नहीं जाएगी, जमीन तो जानी शुरू हो गई।
ਪਰਮਜੀਤ ਜੀ, ਉਹ ਅੰਤਿਮ ਅਰਦਾਸ।
ਬੱਲੋ ਠੀਕ ਅੰਤਿਮ
अंतिम अरदास रखे गए हैं, जिसमें दोनों मोर्चे के लोग, संयुक्त किसान मोर्चा राजनीतिक और किसान मजदूर मोर्चा के सभी पदाधिकारी और जितने भी उनके सदस्य हैं, वो सभी लोग वहां पर 3 तारीख को पहुंचेंगे। हमारी शहादत जो हुई है, भले सरकार उसको हमें भुलाने की कोशिश कर रही होगी, लेकिन हम शहीद शुभकरण सिंह को अमर करके रहेंगे। अमर दो मामलों में है, एक तो हम लोग पहुंच रहे हैं और साथ में उनके नाम से ही ये आंदोलन की जीत भी कहलाएगी, जो अगर हम लोग अगर जीतते हैं इसे तो जीतेंगे भी। एक चीज हम लोग याद दिलाना चाहते हैं कि मकान बनाने के लिए जो सरकार प्रधानमंत्री आवास योजना के तहत पैसा देता है, वो 1,40,000 रुपया देते हैं और हम लोगों ने जो मजदूरों के लिए मांग रखे हैं 200 दिनों की मजदूरी और 700 रुपया पर डे की मजदूरी, वो होता है 1,40,000। हम एक मकान तो पर डे पर ईयर बनाने के लिए दे रहे हैं। ऐसी मांग आज तक देश में किसी ने नहीं किया है। ये पहली ऐसी आंदोलन है जो हम लोग पॉलिसी को लेके किसान आंदोलित हुए हैं, नहीं तो आज तक जितने भी आंदोलन हुए हैं वो पॉलिसी थोपा जाता था, उसको वापस लेने के लिए होते थे। इसलिए ये आंदोलन जो पंजाब और हरियाणा के कहा गया है, बहुत जल्द से मैं मध्य प्रदेश से इसको लीड करने वाला हूँ।
ਅਪੀਲ ਕਰਾਂਗੇ ਉਹ ਤੋਂ ਬਾਈ ਤੋਂ ਪਰਮਿਟ ਮੰਗੀ
ਨਹੀਂ ਬੋਲਣਾ।
साथ में बिहार से भी इस आंदोलन को बहुत जल्द दिल्ली के तरफ पैदल या ट्रैक्टर मार्च करेंगे।
ਹਾਂ, ਭੇਜ ਕੇ ਉਹ ਕਰਦੇ ਉਹਨਾਂ ਦੇ ਜੱਦੀ ਪਿੰਡ ਵੱਲੋਂ ਦਾਣੇ।
इसके साथ ही 3 तारीख के बाद, जो जैसा भाई ने बताया कि 29 तारीख को जो हमारा जो प्लान था उसको सरकार ने डिले करने के लिए, 21 का जो हमारी प्लान था उसमें बातचीत के द्वारा डिले किया गया पुलिस के द्वारा। ये सारे षड्यंत्र के बावजूद भी 3 तारीख के शुभकरण सिंह जी के अंतिम अरदास के बाद हम लोग बड़ी ऐलान पे जाएंगे। उसके बाद हम ये भी बताना चाह रहे हैं कि पंजाब और हरियाणा के बाद अलग अलग राज्यों से अलग अलग जगह मोर्चे लगेंगे। जैसे अभी 3 जगह लगे हैं, खनौरी बॉर्डर पे, डब पे और यहाँ शंभू बॉर्डर पे। इसी तरह के अलग अलग राज्यों से भी मोर्चे लगना शुरू होंगे।
ਮੈਂ ਅੰਤ ਦੇ ਵਿੱਚ ਅਖੀਰ ਚ ਇੱਕ ਮਿੰਟ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਜਿਹੜਾ ਸਾਡੇ ਮੋਰਚੇ ਦਾ ਸ਼ਹੀਦ ਸ਼ੁਭਕਰਨ ਸਿੰਘ ਪਿੰਡ ਵੱਲੋਂ, ਉਹਦਾ ਵੱਲੋਂ ਪਿੰਡ ਹੈ ਬਠਿੰਡੇ ਦੇ ਵਿੱਚ, ਉੱਥੇ 3 ਤਰੀਕ ਨੂੰ ਅੰਤਿਮ ਅਰਦਾਸ ਹੈ। ਸੋ ਸਾਰੇ ਹੀ ਪੂਰੇ ਭਾਰਤ ਦੇ ਨਾਗਰਿਕਾਂ ਨੂੰ ਬੇਨਤੀ ਹੈ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੇ ਖਾਸ ਕਰ ਪੰਜਾਬ ਹਰਿਆਣਾ ਸਾਥੀ ਜਿੰਨੇ ਲਾਗਿਓ ਆ, ਉੱਥੇ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ। ਉਹ ਸ਼ਹੀਦ ਨੂੰ ਅਸੀਂ ਸ਼ਰਧਾਂਜਲੀ ਦੇਣ ਵਾਸਤੇ ਆਖਰੀ ਅੰਤਿਮ ਅਰਦਾਸ 'ਚ ਸਾਰੇ ਸ਼ਾਮਲ ਹੋਈਏ। ਦੇਖੋ, ਹਜੇ ਮੈਂ ਕਲੀਅਰ ਕੱਟ मैं देखिए, ये मैं बताना चाहता हूं कि 3 तारीख को, जैसे हमारे साथियों ने बताया, शुभकर्ण जी की जो अंतिम अरदास है उस पर बड़े ऐलान होंगे। तो उतना समय आप दो रोज अभी कोई और ऐलान नहीं है, एक यही ऐलान है कि जो, क्योंकि हमारे कुछ साथी गए हैं डबवाली पे, अभी उसको हम मोर्चा नहीं कह सकते कि लगा पूरा, तो उस मोर्चे को पक्का करेंगे, तगड़ा करेंगे और वहां 3 तारीख के बाद तो यही ऐलान है। बाकी ऐलान सब अंतिम अरदास के बाद किए जाएंगे।
ਨਹੀਂ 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 ਨਹੀਂ, ਮੈਂ ਕਰਦਾ ਇੱਕੋ ਹੀ
ਦੇਖੋ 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 ਦੇਖੋ, ਇੱਕੋ ਹੀ ਸਟੇਟਮੈਂਟ ਹੈ, ਤੁਸੀਂ ਇਹਨੂੰ ਦੋ ਨਾ ਕਰਕੇ ਵੇਖੋ। ਮੈਂ ਇੱਕੋ ਬੇਨਤੀ ਕਰਾਂ, ਅਸੀਂ ਕਿਹਾ ਕਿ ਡੱਬਵਾਲੀ ਨੂੰ ਘੇਰਾਂਗੇ, ਇਹ ਨਹੀਂ ਕਿਹਾ ਵੀ ਤੋੜ ਕੇ ਅੱਗੇ ਵਧਾਂਗੇ। ਉਹ ਅਸੀਂ ਕਿਹਾ ਵੀ ਦਿੱਲੀ ਜਾਣ ਦਾ ਪ੍ਰੋਗਰਾਮ ਸਾਡਾ ਖਤਮ ਨਹੀਂ ਹੋਇਆ। ਅਸੀਂ ਸਰਕਾਰ ਨੂੰ ਕਹਿੰਦੇ ਆ ਸਾਨੂੰ ਪੀਸਫੁਲੀ ਦਿੱਲੀ ਜਾਣ ਦੇਵੋ, ਪਰ ਅਸੀਂ ਉਹਨਾਂ ਦੇ ਕੋਲ ਗੋਲੀਆਂ ਹਥਿਆਰ ਹੈ, ਅਸੀਂ ਆਪਣੇ ਮਾਵਾਂ ਦੇ ਪੁੱਤਰ ਵੀ ਨਹੀਂ ਮਰਵਾਉਣੇ। ਇਸ ਕਰਕੇ ਅਸੀਂ ਬਿਲਕੁਲ ਪੀਸਫੁਲੀ ਉਹ ਜਿਸ ਤਰ੍ਹਾਂ ਇੱਥੇ ਹਾਲੇ ਰੁਕੇ ਹੋਏ ਆ, ਉੱਥੇ ਰੁਕਾਂਗੇ।
ਦੇਖੋ, ਸਰਕਾਰ ਨਾ ਇੱਕ ਵਰਤਾਂਤ ਸਿਰਜ ਰਹੀ ਆ ਵੀ ਇਹ ਟਰੈਕਟਰ ਟਰਾਲੀਆਂ ਛੱਡ ਕੇ ਪੈਦਲ ਆ ਜਾਣ, ਬੱਸਾਂ 'ਚ ਆ ਜਾਣ, ਟ੍ਰੇਨਾਂ 'ਚ ਆ ਜਾਣ। ਜਦੋਂ ਕਿ ਹਕੀਕਤ ਇਹ ਆ, ਜਿਹੜੇ ਆਪਣੇ ਮੱਧ ਪ੍ਰਦੇਸ਼ ਤੋਂ ਜਾਂ ਰਾਜਸਥਾਨ ਤੋਂ ਸਾਥੀ ਆਏ ਸੀ ਟ੍ਰੇਨ ਰਾਹੀਂ, ਕਿਉਂਕਿ ਉਹਨਾਂ ਕੋਲ ਤਾਂ ਟਰੈਕਟਰ ਦਾ ਸਾਧਨ ਵੀ ਹੈ ਨਹੀਂ, ਉਹ ਵੀ ਇਹਨਾਂ ਨੇ ਗ੍ਰਿਫਤਾਰ ਕਰ ਲਏ। ਪਰ ਫਿਰ ਵੀ ਅਸੀਂ ਸਰਕਾਰ ਦਾ ਜਿਹੜਾ ਸਿਰਜਿਆ ਵਰਤਾਂਤ ਤੋੜਨ ਵਾਸਤੇ ਸਾਡੇ ਵੱਖ-ਵੱਖ ਸਟੇਟਾਂ 'ਚੋਂ ਸਾਥੀ ਚੱਲ ਰਹੇ ਆ, 3 ਤੋਂ ਬਾਅਦ ਲਗਾਤਾਰ ਆਉਣੇ ਸ਼ੁਰੂ ਹੋ ਜਾਣਗੇ। ਉਹ ਤੁਸੀਂ ਦੇਖਿਆ ਜੇ ਵੀ ਇਹ ਸਰਕਾਰ ਉਹਨਾਂ ਨਾਲ ਕੀ ਵਿਵਹਾਰ ਕਰਦੀ ਆ, ਆਪਾਂ ਨੂੰ ਪਤਾ ਲੱਗ ਜਾਊਗਾ। ਜੇ ਐਲਾਨ ਅਸੀਂ ਦਿੱਲੀ ਜਾਣ ਦਾ ਕੀਤਾ ਸੀ, ਉਹ ਤੇ ਖੜੇ ਹਾਂ। ਸਿਰਫ ਇੱਥੇ ਅਸੀਂ ਰੁਕੇ ਤਾਂ ਵਾ, ਅਸੀਂ ਆਪਦੀ ਮਰਜ਼ੀ ਨਾਲ ਨਹੀਂ ਰੁਕੇ ਹੋਏ, ਉਹਨਾਂ ਨੇ ਰੋਕਿਆ ਹੋਇਆ, ਉਹਨਾਂ ਨੇ ਬੈਰੀਕੇਡ ਲਾ ਕੇ ਰੋਕਿਆ ਹੋਇਆ। ਪਰ ਜਿਹੜਾ ਉਹ ਕਹਿੰਦੇ ਆ ਵੀ ਤੁਰ ਪੈਦਲ ਆ ਜਾਓ, ਅਸੀਂ ਦੂਜੇ ਸੂਬਿਆਂ ਨੂੰ ਕਿਹਾ ਵੀ ਜਾਓ ਪੈਦਲ ਵੀ ਜਾ ਕੇ ਦੇਖੋ ਭਾਈ, ਟ੍ਰੇਨਾਂ ਤਾਂ ਵੀ ਜਾ ਕੇ ਦੇਖੋ, ਆਉਣ ਵਾਲੇ ਦਿਨਾਂ 'ਚ ਆਪਣੇ ਸਾਹਮਣੇ ਆਜੂ। ਦਿੱਲੀ ਜਾਣ ਦਾ ਐਲਾਨ ਜਿਉਂ ਦਾ ਤਿਉਂ ਵਾ। ਇਹ ਨਹੀਂਗਾ ਵੀ ਅਸੀਂ ਅੱਜ ਦਿੱਲੀ ਜਾਣ, ਜੇ ਅਸੀਂ ਦਿੱਲੀ ਜਾਣ ਦਾ ਐਲਾਨ ਪਿੱਛੇ ਲਿਆ ਹੁੰਦਾ ਫਿਰ ਦੂਜੀਆਂ ਸਟੇਟਾਂ ਤੋਂ ਕਿਉਂ ਫੈਸਲਾ ਕਰਦੇ ਵੀ ਤੁਸੀਂ ਟ੍ਰੇਨਾਂ ਤੇ ਬੱਸਾਂ ਤੇ ਜਾਓ।
ਰਾਏ ਸਾਹਿਬ, ਸਵਾਲ ਇਹ ਹੈ ਕਿ ਹੁਣ ਤੁਸੀਂ ਐਲਾਨ ਕਰਤਾ ਕਿ ਵੱਖ-ਵੱਖ ਬਾਰਡਰਾਂ ਦੇ ਉੱਪਰ ਜਾਣਾ ਹੈ ਲੋਕਾਂ ਨੂੰ ਲੈ ਕੇ, ਕੀ ਤੁਸੀਂ ਪੰਜਾਬ ਦੇ ਲੋਕਾਂ ਦਾ ਸੋਚਿਆ, ਕਿ ਪੰਜਾਬ ਦੇ ਵਪਾਰੀਆਂ ਦਾ ਸੋਚਿਆ ਕਿ ਕੀ ਬਣੂਗਾ?
ਮੈਂ ਦਿੰਦਾ ਜਵਾਬ, ਕਰੋ।
ਪੰਜਾਬ ਦੇ ਵਪਾਰੀ ਤਾਂ ਪਹਿਲਾਂ ਹੀ ਮਰ ਰਹੇ, ਤਰਾਹ ਤਰਾਹ ਕਰ ਰਹੇ ਹੈਗੇ, ਦੋ ਬਾਰਡਰ ਪਹਿਲਾਂ ਤੁਸੀਂ ਰੋਕ ਕੇ ਬੈਠੇ ਹੋ।
ਅਸੀਂ ਮੈਂ ਬੇਨਤੀ ਕਰਾਂ, ਬਿਲਕੁਲ ਕੋਈ ਬਾਰਡਰ ਅਸੀਂ ਨਹੀਂ ਰੋਕਿਆ ਹੋਇਆ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਹਾਂ, ਅਸੀਂ ਤਾਂ ਬਾਰਡਰ ਬਿਲਕੁਲ ਅਸੀਂ ਪੀਸਫੁਲੀ ਆ, ਦੇਖੋ ਧੁਰ ਤੱਕ ਬਾਰਡਰ ਤੱਕ ਗੱਡੀਆਂ ਆਉਣੀਆਂ ਨੇ, ਪਰ ਇਹ ਬਾਰਡਰ ਰੋਕੇ ਹੋਏ ਨੇ ਭਾਰਤ ਸਰਕਾਰ ਨੇ। ਅਸੀਂ ਕਹਿੰਦੇ ਸਾਨੂੰ ਪੀਸਫੁਲੀ ਦਿੱਲੀ ਜਾਣ ਦਿਓ, ਅਸੀਂ ਆਪਣੀ ਰਾਜਧਾਨੀ ਜਾਣਾ ਚਾਹੁੰਦੇ ਹਾਂ। ਤੇ ਫਿਰ ਇਹ ਸਾਡੇ ਤੇ ਇਲਜ਼ਾਮ ਲਾਉਣਾ ਇਹ ਸਰਕਾਰ ਦਾ ਕੰਮ ਹੈ ਵੀ ਕਿਸਾਨਾਂ ਨੂੰ ਬਦਨਾਮ ਕਰੋ। ਅਸੀਂ ਕਿਤੇ ਵੀ ਬਾਰਡਰ ਨਹੀਂ ਰੋਕਿਆ ਹੋਇਆ, ਕਲੀਅਰ ਕੱਟ ਹੈ ਇਹ ਭਾਰਤ ਸਰਕਾਰ ਨੇ।